ਬਾਕੀ ਛਾਪੇ ਮਾਰ ਕੇ ਇੱਥੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ, ਇੱਧਰੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ ਆ। ਉਹ ਸਮਗਲਿੰਗ ਵਾਲੇ ਤਾਂ ਆਪਦਾ ਜਿਹੜੇ ਭੈੜੇ ਬੰਦੇ ਉਹ ਤਾਂ ਕਰਦੇ ਆ, ਗਾਹਕ ਖਤਮ ਕਰ ਦੋ। ਉਹਨਾਂ ਦੇ ਆਕਾ ਕਹਿਣ ਯਾਰ ਤੂੰ ਵੇਚਦਾ ਨਹੀਂ ਹੁਣ ਚਿੱਟਾ, ਉਹ ਉਹਨੂੰ ਕਹਿਣ ਕਰੀਏ ਕੀ ਜੀ, ਕੋਈ ਖਰੀਦਦਾ ਹੀ।
ਪੰਜਾਬ ਦੇ ਮੁੱਖ ਮੰਤਰੀ ਤਰੀਕਾ ਦੱਸ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਕਿਵੇਂ ਖਤਮ ਹੋਏਗਾ। ਤਾਂ ਮੁੱਖ ਮੰਤਰੀ ਦੀ ਨੌਜਵਾਨਾਂ ਨੂੰ ਸਲਾਹ ਹੈ ਕਿ ਖੇਡਾਂ ਦੇ ਮੈਦਾਨ 'ਚ ਆਓ, ਨਾ ਕਿ ਨਸ਼ਿਆਂ ਨੂੰ ਅਪਣਾਓ। ਮੁੱਖ ਮੰਤਰੀ ਨੇ ਤਾਂ ਇਹ ਵੀ ਕਿਹਾ ਕਿ ਛਾਪਿਆਂ ਦੇ ਨਾਲ ਬਹੁਤਾ ਕੁਝ ਨਹੀਂ ਹੋਣਾ, ਬਲਕਿ ਗਾਹਕ ਹੀ ਖਤਮ ਕਰਨੇ ਪੈਣਗੇ।
ਬੱਚੇ ਖੇਡਦੇ ਨੇ, ਜਿਹੜੇ ਬੱਚੇ ਗਰਾਊਂਡ 'ਚ ਆਉਂਦੇ ਹਰ ਰੋਜ਼, ਉਹ ਕਿਵੇਂ ਜਾ ਸਕਦੇ ਆ ਡਰੱਗ ਵੱਲ? ਜਾ ਹੀ ਨਹੀਂ ਸਕਦੇ ਜਦੋਂ ਸਰੀਰ ਨਾਲ ਪਿਆਰ ਹੋ ਜੇ। ਡਰੱਗ ਤੋਂ ਅਗਲੀ ਪੀੜ੍ਹੀ ਨੂੰ ਉਸ ਦਲਦਲ 'ਚ ਨਾ ਜਾਣ ਤੋਂ ਰੋਕਣ ਦਾ ਤਰੀਕਾ ਸਪੋਰਟਸ ਹੈ, ਇੱਕ ਰੋਜ਼ਗਾਰ ਹੈ। ਬਾਕੀ ਛਾਪੇ ਮਾਰ ਕੇ ਇੱਥੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ, ਇੱਧਰੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ ਆ। ਉਹ ਸਮਗਲਿੰਗ ਵਾਲੇ ਤਾਂ ਆਪਦਾ ਜਿਹੜੇ ਭੈੜੇ ਬੰਦੇ ਉਹ ਤਾਂ ਕਰਦੇ ਆ, ਪਰ ਉਹਨਾਂ ਦੇ ਗਾਹਕ ਖਤਮ ਕਰ ਦੋ। ਉਹਨਾਂ ਦੇ ਆਕਾ ਕਹਿਣ ਯਾਰ ਤੂੰ ਵੇਚਦਾ ਨਹੀਂ ਹੁਣ ਚਿੱਟਾ, ਉਹ ਉਹਨੂੰ ਕਹਿਣ ਕਰੀਏ ਕੀ ਜੀ, ਕੋਈ ਖਰੀਦਦਾ ਹੀ ਨਹੀਂ, ਕਿਉਂਕਿ ਸਾਰੇ ਤਾਂ ਮੁੰਡੇ ਖੇਡਣ ਲੱਗ ਗਏ, ਮੁੰਡੇ ਕੁੜੀਆਂ ਸਾਰੇ ਭਰਤੀ ਹੋਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ, ਕਾਹਦੇ ਵਾਸਤੇ ਆਪਾਂ ਕਰਦੇ?
ਨਸ਼ਾ ਪੰਜਾਬ ਦੀ ਵੱਡੀ ਸਮੱਸਿਆ ਹੈ। ਇਹ ਪੰਜਾਬ ਦੀ ਉਹ ਦੁਖਦੀ ਰਗ ਹੈ ਜਿਸ ਕਰਕੇ ਹਰ ਸਰਕਾਰ ਤੋਂ ਸਵਾਲ ਹੁੰਦੇ ਨੇ। ਵਾਅਦੇ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਹਰ ਸਿਆਸੀ ਧਿਰ ਕਰਦੀ ਹੈ, ਪਰ ਨਤੀਜਾ ਜ਼ਿਆਦਾ ਕੁਝ ਖਾਸ ਨਹੀਂ ਹੁੰਦਾ। ਹੁਣ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ। ਹਾਲਾਂਕਿ ਮੁੱਖ ਮੰਤਰੀ ਤਵੱਜੋ ਇਸ ਪਾਸੇ ਦੇ ਰਹੇ ਨੇ ਕਿ ਨੌਜਵਾਨ ਆਪਣਾ ਰਾਹ ਸੁਧਾਰਨ।